ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਅਗਰ ਤੁਸੀਂ Gym ਜਾਂਦੇ ਹੋ ਤਾਂ ਇਹ ਜਿਹੜੀ ਸਪੈਸ਼ਲ ਸਟੋਰੀ ਆ ਤੁਹਾਡੇ ਵਾਸਤੇ ਬਹੁਤ ਖਾਸ ਹੈ। ਇਸ ਨੂੰ ਪੂਰਾ ਐਂਡ ਤੱਕ ਦੇਖਿਓ ਤੇ ਜਿਹੜੇ Gym ਜਾਂਦੇ ਆ ਉਹ ਨੌਜਵਾਨ, ਚਾਹੇ ਉਹ ਕਿਸੇ ਵੀ ਉਮਰ ਨਾਲ ਤਾਲੁਕ ਰੱਖਦੇ ਹਨ, ਖਾਸ ਕਰਕੇ ਨੌਜਵਾਨ ਇਸ ਵੀਡੀਓ ਨੂੰ ਪੂਰੀ ਦੇਖਣ। ਤੁਹਾਡੇ ਇਹ ਵੀਡੀਓ ਦੇਖ ਕੇ ਤੁਹਾਡੇ ਅੱਜ ਪੈਰਾਂ ਥੱਲੋਂ ਜ਼ਮੀਨ ਖਿਸਕਣ ਵਾਲੀ ਹੈ। ਅਗਰ ਤੁਸੀਂ ਇਹ ਪ੍ਰੋਟੀਨ ਖਾਂਦੇ ਹੋ, ਕਿਸ ਤਰ੍ਹਾਂ ਦੀ ਪ੍ਰੋਟੀਨ ਖਾਂਦੇ ਹੋ, Gym ਜਿਹੜੇ ਪ੍ਰੋਟੀਨ ਹੁੰਦੇ ਆ ਜਾਂ ਸਪਲੀਮੈਂਟ ਹੁੰਦੇ ਆ ਤੁਸੀਂ ਖਾਂਦੇ ਹੋ, ਕੀ ਤੁਹਾਨੂੰ ਪਤਾ ਕਿ ਇਹ ਸਹੀ ਹੈ ਜਾਂ ਡੁਪਲੀਕੇਟ ਹੈ, ਓਰੀਜਨਲ ਹੈ ਕਿ ਡੁਪਲੀਕੇਟ ਹੈ? ਖੈਰ, ਅੱਜ ਤੁਹਾਨੂੰ ਅਸੀਂ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਸਪਲੀਮੈਂਟ ਆ, ਪੂਰਾ ਜਿਹੜਾ ਸਕੈਮ ਹੋ ਰਿਹਾ, ਉਹ ਤੁਹਾਨੂੰ ਅੱਜ ਉਸ ਸਪਲੀਮੈਂਟ ਦੇ ਜਿਹੜੇ ਫੇਕ ਸਪਲੀਮੈਂਟ ਆ ਰਹੇ ਆ ਉਹਦਾ ਪਰਦਾ ਉਠਾਉਣ ਜਾ ਰਹੇ ਆ। Dainik Savera ਦੀ ਵਿਸ਼ੇਸ਼ ਰਿਪੋਰਟ ਹੈ, ਖਾਸ ਕਰਕੇ ਜਿਹੜੇ Gym ਜਾਂਦੇ ਆ ਉਹ ਇਸ ਵੀਡੀਓ ਨੂੰ ਪੂਰੀ ਦੇਖਣ। ਤਾਂ ਆਓ ਤੁਹਾਨੂੰ ਉਸ ਬੰਦੇ ਨਾਲ ਵੀ ਰੂਬਰੂ ਕਰਾਉਂਦੇ ਜਿਹਨੇ ਅੱਜ ਸਾਰੇ ਇਸ ਵੱਡੇ ਸਕੈਮ ਜਿਹੜਾ ਸਕੈਮ ਹੋ ਰਿਹਾ ਸਪਲੀਮੈਂਟ ਦੇ ਉੱਪਰ, ਉਹਦਾ ਪਰਦਾ ਉਠਾ ਰਿਹਾ। ਗੱਲਬਾਤ ਕਰਦੇ ਆ ਰੋਹਿਤ ਜੀ ਨਾਲ। ਬਹੁਤ ਸਵਾਗਤ ਤੁਹਾਡਾ Dainik Savera TV ਵਿੱਚ।
Thank you sir, ਜੈ ਸ਼੍ਰੀ ਰਾਮ।
ਬਹੁਤ ਵੱਡਾ ਇੱਕ ਸਕੈਮ ਹੈ। ਮੈਨੂੰ ਵੀ ਬੜੀ ਹੈਰਾਨਗੀ ਸੀ, ਮੈਨੂੰ ਗੱਲ ਪਤਾ ਲੱਗੀ, ਮੈਨੂੰ ਬੜੀ ਹੈਰਾਨਗੀ ਹੋਈ ਸੀ ਵੀ Gym ਵਾਲੇ ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇੱਕ ਸਹੀ ਸਿਹਤ ਤੇ ਲਿਆਂਦੇ, Gym ਵਾਲੇ ਉਹਨਾਂ ਦੀ ਬਾਡੀ ਮਸਲ, ਖਾਸ ਕਰਕੇ ਪੰਜਾਬ ਦੀ ਗੱਲ ਹੈ, ਤੇ ਇੱਦਾਂ ਦੇ ਸਪਲੀਮੈਂਟ ਜਾਂ ਪ੍ਰੋਟੀਨ ਦੇ ਕੇ ਅੱਜ ਉਹਨਾਂ ਦੇ ਨੌਜਵਾਨਾਂ ਨਾਲ ਖਿਲਵਾੜ ਸਿਹਤ ਨਾਲ ਕਰਦੇ। ਪਹਿਲਾਂ ਨਸ਼ੇ ਨੇ ਮਾਰ ਲਿਆ, ਹੁਣ ਇੱਦਾਂ ਦੇ ਜਿਹੜੇ ਸਪਲੀਮੈਂਟ ਜਿਹੜਾ ਪ੍ਰੋਟੀਨ ਹੈ, ਕੁਛ ਕੁ Gym ਵਾਲੇ ਆਪਣੇ ਫਾਇਦੇ ਵਾਸਤੇ ਇਹ ਸਕੈਮ ਕਰ ਰਹੇ। ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ?
ਭਾਈ ਦੇਖੋ, ਇਸ ਲਾਈਨ 'ਚ ਮੈਨੂੰ ਕਾਫੀ ਟਾਈਮ ਹੋ ਗਿਆ, ਕਾਫੀ ਸਾਲ ਹੋ ਗਏ ਇਸ ਲਾਈਨ ਦੇ ਵਿੱਚ, ਤੇ ਹੌਲੀ ਹੌਲੀ ਪਤਾ ਚੱਲਿਆ ਕਿ ਇਹ ਲਾਈਨ ਦੀ ਜਿਹੜੀ ਮਾਰਕੀਟ ਹੈ ਨਾ, ਬਹੁਤ ਖਰਾਬ ਹੁੰਦੀ ਜਾ ਰਹੀ ਹੈ। ਹੁਣ ਤੁਸੀਂ ਜਿਵੇਂ ਨਸ਼ੇ ਦੀ ਗੱਲ ਕੀਤੀ, ਨਸ਼ੇ ਤੇ ਚਾਹੇ ਦਾਰੂ ਦੀ ਬੋਤਲ ਲਓ, ਚਾਹੇ ਸਿਗਰਟ ਲਓ, ਐਟਲੀਸਟ ਉਹਦੇ ਉੱਪਰ ਲਿਖਿਆ ਤੇ ਹੈ ਸਿਹਤ ਲਈ ਹਾਨੀਕਾਰਕ ਹੈ। ਇਨ ਡੱਬੇ ਦੇ ਉੱਪਰ ਤੇ ਲਿਖਿਆ ਹੀ ਨਹੀਂ, ਇਹ ਲਿਖਿਆ ਸਿਹਤ ਲਈ ਬਹੁਤ ਵਧੀਆ, ਬਟ ਕੁਝ ਲੋਕ ਆਪਣੇ ਪੈਸੇ ਲਈ ਸਿਹਤ ਨਾਲ ਬਹੁਤ ਜ਼ਿਆਦਾ ਖਿਲਵਾੜ ਕਰ ਰਹੇ ਨੇ। ਕੁਝ ਲੋਕ ਨਹੀਂ ਕਹਿ ਸਕਦੇ, ਅੱਜ ਦੇ ਟਾਈਮ ਤੇ ਜੇ ਇੰਡੀਆ ਦੇ ਵਿੱਚ ਗੱਲ ਕਰੀਏ ਤੇ 95%, ਮੈਂ ਫਿਰ ਕਹਾਂਗਾ 95% ਸਪਲੀਮੈਂਟ ਵਾਲੇ ਤੇ Gym ਵਾਲੇ ਫੇਕ ਨੇ। 5% ਜੋ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹ 95% ਕਰਕੇ ਪਿਸ ਰਹੇ ਨੇ।
ਇਹ ਬਹੁਤ ਵੱਡਾ ਸਕੈਮ ਨਹੀਂ ਇੱਕ?
ਬਹੁਤ ਵੱਡਾ ਸਕੈਮ ਹੈ ਸਰ, ਛੋਟਾ ਮੋਟਾ ਨਹੀਂ, ਬਹੁਤ ਵੱਡਾ ਸਕੈਮ ਹੈ। ਔਰ ਛੋਟੇ ਲੈਵਲ ਦੇ ਇਹਦੇ ਪਿੱਛੇ ਬਹੁਤ ਵੱਡੇ ਵੱਡੇ ਬੰਦਿਆਂ ਦਾ ਹੱਥ ਹੈ। ਜੇ ਕੋਈ ਬੰਦਾ ਆਵਾਜ਼ ਉਠਾਏਗਾ, ਉਹਨੂੰ ਦਬਾਉਣ ਲਈ 10 ਬੰਦੇ ਖੜੇ ਆ।
ਕਿਸ ਤਰ੍ਹਾਂ ਦੇ ਰੋਹਿਤ ਜੀ, Gym ਦੇ ਵਿੱਚ ਜਦੋਂ ਇੱਕ ਨੌਜਵਾਨ ਜਾਂਦਾ ਆ, ਕਿਸੇ ਵੀ ਉਮਰ ਜਾਂਦਾ ਹੈ, ਆਪਣੀ ਬਾਡੀ, ਅੱਜ ਕੱਲ੍ਹ ਬੜਾ ਟ੍ਰੈਂਡ ਆ ਨੌਜਵਾਨ ਵੀ Gym ਜਾ ਕੇ ਆਪਣੀ ਬਾਡੀ ਨੂੰ ਮੇਨਟੇਨ ਰੱਖੀਏ ਔਰ ਸਰੀਰ ਬੜਾ ਸੁਡੌਲ ਬਣਾਈਏ, ਉਸ ਦੇ ਬਾਵਜੂਦ ਹੀ ਉਹੀ Gym ਦੇ ਜਾ ਕੇ ਕੁਛ ਕੁਛ ਕੁ ਆਪਾਂ ਸਾਰਿਆਂ ਨੂੰ ਕਹਿੰਦੇ, ਕੁਛ ਜਿਹੜੇ ਕਾਲੀਆਂ ਭੇਡਾਂ ਹੈਗੀਆਂ, ਆਪਣੇ ਬੈਨੀਫਿਟ ਵਾਸਤੇ ਉਹਨਾਂ ਨੌਜਵਾਨਾਂ ਦੀ ਸਿਹਤ ਨਾਲ ਖਿਲਵਾੜ ਵੀ ਕਰਦੇ। ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ, ਕੀ ਪਹਿਚਾਣ ਹੁੰਦੀ ਹੈ ਸਪਲੀਮੈਂਟ ਦੀ, ਕੀ ਖਾਣਾ ਜ਼ਰੂਰੀ ਹੈ?
ਭਾਜੀ ਦੇਖੋ, ਪਹਿਲਾਂ ਕਿਵੇਂ ਦੱਸ ਕਿਵੇਂ ਪਤਾ ਲੱਗਿਆ, ਮੇਰਾ ਜਿਵੇਂ ਸਪਲੀਮੈਂਟ ਸਟੋਰ ਹੈ, ਮੇਰੇ ਕੋਲ ਕਾਫੀ ਮੁੰਡੇ ਆਉਂਦੇ ਆ, ਭਾਜੀ ਮੇਰੇ ਕੋਚ ਨੇ ਮੈਨੂੰ ਆਹ ਦਿੱਤਾ, ਦੱਸੋ ਸਹੀ ਹੈ ਕਿ ਗਲਤ? ਮੇਰਾ ਮੱਥੇ 'ਤੇ ਹੱਥ ਵੱਜ ਜਾਂਦਾ, ਯਾਰ ਕੀ ਹੋ ਗਿਆ? ਠੀਕ ਹੈ, ਆਏ ਦਿਨ ਕੋਈ ਨਾ ਕੋਈ ਮੁੰਡਾ ਆ ਜਾਂਦਾ ਡੱਬਾ ਲੈ ਕੇ ਕਿ ਭਾਜੀ ਮੈਨੂੰ ਇਹਦੇ ਨਾਲ ਇਹ ਪ੍ਰੋਬਲਮ ਆ ਰਹੀ ਹੈ, ਮੇਰੇ ਪਿੰਪਲ ਹੋ ਰਹੇ ਆ, ਮੇਰੇ ਪੇਟ 'ਚ ਦਰਦ ਹੋ ਰਹੀ ਹੈ। ਅਤੇ ਜਦੋਂ ਮੈਂ ਬੱਚੇ ਨੂੰ ਗਾਈਡ ਕਰਦਾ ਕਿ ਭਾਜੀ ਇਹ ਚੀਜ਼ ਗਲਤ ਹੈ, ਤਾਂ ਆਪਣੇ ਕੋਚ ਨਾਲ ਜਾ ਕੇ ਗੱਲ ਕਰਦਾ, ਉਹ ਤੋਂ ਕੋਚ ਕਹਿੰਦਾ ਨਹੀਂ ਉਹ ਬੰਦਾ ਗਲਤ ਹੈ। ਆਪਣੇ ਆਪ ਨੂੰ ਪਰਦਾ ਪਾਉਂਦਾ, ਆਪਣੇ ਆਪ ਨੂੰ ਸਹੀ ਕਰਨ ਪਿੱਛੇ ਕਹਿੰਦਾ ਉਹ ਬੰਦਾ ਗਲਤ ਹੈ, ਤੁਸੀਂ ਉੱਥੇ ਨਾ ਜਾਇਓ, ਤਾਂ ਕਿ ਉਹਦਾ ਹੋਰ ਪਰਦਾ ਫਾਸ਼ ਨਾ ਹੋਵੇ। ਦੂਸਰੀ ਕਹਿੰਦੇ ਹੋ ਕਿ ਇਹ ਖਾਣਾ ਗਲਤ ਹੈ, ਇਹ ਖਾਣਾ ਬਿਲਕੁਲ ਵੀ ਗਲਤ ਨਹੀਂ ਹੈ। ਜੇ ਤੁਸੀਂ ਇਹਨੂੰ ਓਰੀਜਨਲ ਔਥੈਂਟੀਕੇਟ ਪ੍ਰੋਡਕਟ ਨੂੰ ਲੈ ਰਹੇ ਹੋ ਤੇ ਉਲਟਾ ਤੁਹਾਡੀ ਸਿਹਤ ਨੂੰ ਫਾਇਦਾ ਹੀ ਦੇਗਾ। ਹੁਣ ਭਾਜੀ ਇਹ 'ਚ ਦੋ ਚੀਜ਼ਾਂ ਬੜੀ ਮਹੱਤਵਪੂਰਨ ਆ, ਮੈਂ ਕਹਿਣਾ ਚਾਹੂੰਗਾ। ਜਿਹੜਾ ਓਰੀਜਨਲ ਡੱਬਾ ਉਹ ਰਿਜ਼ਲਟ ਤੁਹਾਨੂੰ ਸਲੋ ਸਲੋ ਅਤੇ ਘੱਟ ਦੇਗਾ, ਜਿਹੜਾ ਡੁਪਲੀਕੇਟ ਡੱਬਾ ਉਹ ਤੁਹਾਨੂੰ ਰਿਜ਼ਲਟ ਜਲਦੀ ਅਤੇ ਬਹੁਤ ਫਾਸਟ ਰਿਜ਼ਲਟ ਦੇਗਾ ਅਤੇ ਬਹੁਤ ਜ਼ਿਆਦਾ ਰਿਜ਼ਲਟ ਦੇਗਾ। ਹੁਣ ਜਿਹੜਾ ਓਰੀਜਨਲ ਡੱਬਾ ਉਹ ਮਹਿੰਗਾ ਅਤੇ ਜਿਹੜਾ ਡੁਪਲੀਕੇਟ ਡੱਬਾ ਉਹ ਸਸਤਾ ਹੈ। ਹੁਣ ਸਸਤੇ ਦੇ ਵਿੱਚ ਕੈਮੀਕਲ ਪਾਇਆ ਹੋਇਆ ਜਿਹੜਾ ਬੱਚੇ ਦੀ ਬੋਡੀ ਨੂੰ ਬਹੁਤ ਜਲਦੀ ਗਰੋ ਅਪ ਕਰਦਾ ਅਤੇ ਓਨੀ ਜਲਦੀ ਥੱਲੇ ਵੀ ਲੈ ਕੇ ਆਉਂਦਾ ਅੰਦਰੋਂ ਕੈਮੀਕਲ ਬੇਸ ਰਾਹੀਂ। ਅਤੇ ਜਿਹੜਾ ਓਰੀਜਨਲ ਡੱਬਾ ਉਹ ਡਾਈਟ ਹੈ, ਓਰੀਜਨਲ ਡੱਬਾ ਇੱਕ ਡਾਈਟ ਹੈ, ਇੱਕ ਸਪਲੀਮੈਂਟੇਸ਼ਨ ਹੈ, ਨਿਊਟ੍ਰੀਸ਼ਨ ਹੈ ਇਹਦੇ ਵਿੱਚ। ਉਹ ਟਾਈਮ ਲਾਉਂਦਾ, ਬੋਡੀ 'ਚ ਜਾਂਦਾ, ਧੀਰੇ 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 ਕੰਮ ਕਰਦਾ। ਜਿਵੇਂ ਬੱਚਾ ਹੌਲੀ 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 ਵੱਧਦਾ ਨਾ, ਕਈ ਸਾਲ ਲੱਗ ਜਾਂਦੇ, 20 ਸਾਲ ਲੱਗ ਜਾਂਦੇ ਬੱਚੇ ਨੂੰ ਇੱਥੋਂ ਦੀ ਇੱਥੇ ਆਉਣ ਨੂੰ, ਇਸੇ ਤਰ੍ਹਾਂ ਬੋਡੀ ਬਣਾਉਣ ਨੂੰ ਕਈ ਸਾਲ ਲੱਗ ਜਾਂਦੇ ਆ। ਬਟ ਅੱਜ ਕੱਲ੍ਹ 2 ਮਹੀਨੇ ਖਾਧਾ ਤੁਹਾਡਾ, ਲੋ ਜੀ 15 ਕਿੱਲੋ ਗੇਨ, ਲੋ ਜੀ 12 ਕਿੱਲੋ ਗੇਨ, ਲੋ ਜੀ 10 ਕਿੱਲੋ ਗੇਨ। ਬਸ ਉਸੀ ਚੱਕਰ ਦੇ ਵਿੱਚ ਲੋਕੀ ਆਪਣੇ ਸਰੀਰ ਨਾਲ ਖਿਲਵਾੜ ਕਰ ਰਹੇ ਆ ਅਤੇ ਜਿਨ੍ਹਾਂ ਨੇ ਪੈਸੇ ਕਮਾਉਣੇ ਆ ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ।
ਤੁਸੀਂ ਗੱਲ ਕੀਤੀ ਵੀ ਇਹ ਨਿਊਟ੍ਰੀਸ਼ਨ ਹੁੰਦੇ ਆ ਤੁਹਾਡੀ ਸਰੀਰ ਨੂੰ ਗੇਨ ਕਰਦੇ ਆ, ਲੱਗਦੇ ਇਹ ਸਪਲੀਮੈਂਟਰੀ ਬੇਸ਼ੱਕ ਪਾ ਲੈਣਾ ਜ਼ਰੂਰੀ ਵੀ ਅੱਜ ਕੱਲ੍ਹ ਦੇ ਹੋ ਗਿਆ ਲਾਜ਼ਮੀ, ਜਿਹੜੇ ਓਰੀਜਨਲ ਹੋਣਗੇ ਉਹ ਫਾਇਦੇ ਕਰਦੇ ਆ।
ਹਾਂ ਬਿਲਕੁਲ ਬਿਲਕੁਲ,
ਪੁਰਾਣੇ ਜ਼ਮਾਨੇ 'ਚ ਇੱਦਾਂ ਦੇ ਸਪਲੀਮੈਂਟਰੀ ਕੋਈ, ਮੈਂ ਐਗਜ਼ਾਮਪਲ ਹੈ, ਸਭ ਤੋਂ ਵੱਡੇ ਆਪਣੇ ਮਹਾਨ ਜਿਹੜੇ ਪਹਿਲਵਾਨ ਸੀ ਸਵਰਗੀ ਦਾਰਾ ਸਿੰਘ ਜੀ ਜਾਂ ਹੋਰ ਵੀ ਕਰਤਾਰ ਸਿੰਘ, ਉਹਨਾਂ ਨੇ ਇੱਦਾਂ ਦੇ ਸਪਲੀਮੈਂਟ ਲੈਂਦੇ ਨਹੀਂ ਸੀ, ਫਿਰ ਵੀ ਉਹਨਾਂ ਦੀ ਬਾਡੀ ਕਾਫੀ ਜ਼ੋਰ ਸੀ।
ਹਾਂਜੀ
ਉਹ ਆਮ ਦੇਸੀ ਖਾਣਾ ਜਾਂ ਸਬਜ਼ੀਆਂ ਖਾਂਦੇ। ਅੱਜ ਕੱਲ੍ਹ ਕੀ ਮੇਨ ਕੀ ਟ੍ਰੈਂਡ ਚੱਲ ਗਿਆ?
ਭਾਜੀ ਦੇਖੋ, ਜੇ ਤੁਸੀਂ ਦਾਰਾ ਸਿੰਘ ਦੀ ਗੱਲ ਕਰ ਰਹੇ ਹੋ, ਉਸ ਟਾਈਮ 'ਤੇ ਹਰ ਚੀਜ਼ ਪਿਓਰ ਸੀ, ਘਿਓ ਪਿਓਰ, ਮੱਖਣ ਪਿਓਰ, ਅੰਡੇ ਤੱਕ ਪਿਓਰ, ਐਵਰੀਥਿੰਗ is good. ਅੱਜ ਦੇ ਟਾਈਮ 'ਤੇ ਦੇਖੋ ਹਰ ਚੀਜ਼ ਕੈਮੀਕਲ ਬੇਸ ਹੈ। ਉਹ ਚੀਜ਼ਾਂ ਪਿਓਰਟੀ ਨਹੀਂ ਰਹੀ ਤਾਂ ਇਸ ਇੰਡਸਟਰੀ ਨੂੰ ਵਾਧਾ ਮਿਲਿਆ ਕਿ ਤੁਹਾਨੂੰ ਜੇ ਫੂਡ 'ਚੋਂ ਪਿਓਰਟੀ ਨਹੀਂ ਮਿਲ ਰਹੀ, ਅਸੀਂ ਪ੍ਰੋਵਾਈਡ ਕਰਦੇ ਹਾਂ। ਬਟ ਜਦ ਤੱਕ ਇਸ ਦੇ ਨਾਲ ਨਿਊਟ੍ਰੀਸ਼ਨਲਿਸਟ ਜੁੜੇ ਹੋਏ ਸੀ ਤਦ ਤੱਕ ਤਾਂ ਇੰਡਸਟਰੀ ਬਹੁਤ ਵਧੀਆ ਸੀ। ਹੁਣ ਜੁੜ ਗਏ ਇਹਨਾਂ ਨਾਲ ਬਿਜ਼ਨਸਮੈਨ, ਤਾਂ ਬਿਜ਼ਨਸਮੈਨ ਨੂੰ ਕੀ ਚਾਹੀਦਾ? ਲੱਖ ਲਾਇਆ, ਮੈਨੂੰ 1.5 2 ਲੱਖ ਰੁਪਈਆ ਚਾਹੀਦਾ, ਠੀਕ ਹੈ ਜੀ। ਅਤੇ ਜਦੋਂ ਦੇ ਬਿਜ਼ਨਸਮੈਨ ਇਸ ਲਾਈਨ 'ਚ ਆਏ ਨੇ, ਉਹ ਪੈਸਾ ਦੇਖ ਰਹੇ, ਲੋਕਾਂ ਦੀ ਸਿਹਤ ਨਹੀਂ ਦੇਖ ਰਹੇ।
ਪਹਿਚਾਨ ਕੀ ਹੈ ਓਰੀਜਨਲ ਔਰ ਦੇਸੀ ਪਹਿਚਾਨ ਹੁੰਦੀ ਆ? ਅਸੀਂ ਲੋਕ ਕਹਿੰਦੇ, ਮੈਂ ਅਗਰ ਨਵਾਂ, ਅਗਰ ਕੋਈ ਵੀ ਜਿਹੜਾ ਨੌਜਵਾਨ ਹੈ, ਉਹ ਜਿਹੜਾ Gym ਜਾਂਦਾ ਤੇ ਕੋਚ ਵੀ ਕਹਿ ਦਿੰਦੇ ਆ ਤੇ ਨਾਲ ਜਿਹੜੇ ਸਾਥੀ ਉਹਨਾਂ ਨੂੰ ਲੈ ਕੇ ਜਾਂਦੇ ਜਾਂ ਖੁਦ ਜਾਂਦੇ ਆ, ਉਹ ਕਹਿੰਦੇ ਜੀ ਆਹ ਤੂੰ ਖਾ ਲੈ। ਜਦੋਂ ਬੰਦਾ ਫਸਟ ਟਾਈਮ ਕਹਿੰਦਾ, ਤੁਸੀਂ ਮੈਨੂੰ ਦਿੱਤਾ, ਮੈਂ ਖਾ ਲਿਆ, ਪਰ ਮੈਨੂੰ ਤਾਂ ਨਹੀਂ ਪਤਾ ਇਹ ਓਰੀਜਨਲ ਹੈ ਕਿ ਡੁਪਲੀਕੇਟ ਹੈ।
ਬਿਲਕੁਲ ਬਿਲਕੁਲ ਜੀ,
ਮੈਂ ਖਾ ਲਿਆ ਤੇ ਮੇਰਾ ਟੇਸਟ ਉਹੀ ਰਹਿਣਾ, ਲੇਕਿਨ ਤੁਸੀਂ ਮੈਨੂੰ ਦੱਸੋਗੇ, ਤੁਸੀਂ ਦੱਸਦੇ ਵੀ ਇਹ ਤਾਂ ਡੁਪਲੀਕੇਟ ਹੈ, ਮੈਨੂੰ ਉਸ ਗੱਲ ਦਾ ਪਤਾ ਲੱਗਣਾ 3 ਜਾਂ 4 ਮਹੀਨੇ ਪਤਾ ਲੱਗਦਾ, ਤਾਂ ਮੇਰਾ ਸਰੀਰ ਦਾ ਤਦ ਤੱਕ ਨੁਕਸਾਨ ਹੋ ਗਿਆ।
ਬਿਲਕੁਲ ਬਿਲਕੁਲ ਬਾਅਦ ਨੁਕਸਾਨ। ਬਿਲਕੁਲ ਭਾਜੀ, ਪਹਿਚਾਨ ਦੇਖੋ, ਜਿਵੇਂ ਹੁਣ ਤੁਸੀਂ ਸੁਨਿਆਰੇ ਕੋਲ ਗੋਲਡ ਲੈਣ ਜਾਂਦੇ ਹੋ, ਤੁਹਾਡੇ ਵਾਸਤੇ ਚਮਕਦਾ ਸੋਨਾ ਹੈ, ਬਟ ਅਸਲੀ ਪਹਿਚਾਨ ਤੇ ਸੁਨਿਆਰੇ ਨੂੰ ਹੈ।
ਤਾਂ ਪਹਿਚਾਨ ਕਿਸ ਤਰ੍ਹਾਂ?
ਇਸੇ ਤਰ੍ਹਾਂ ਜਿਹੜਾ ਸਪਲੀਮੈਂਟ ਹੈ, ਉਹਦੀ ਪਹਿਚਾਨ ਸਿਰਫ ਸਿਰਫ ਇੱਕ ਸਰਟੀਫਾਈਡ ਬੰਦੇ ਨੂੰ, ਜਾਂ ਜਿਸ ਨੂੰ ਇਸ ਲਾਈਨ ਦੇ ਵਿੱਚ ਕਾਫੀ ਟਾਈਮ ਹੋ ਗਿਆ, ਜਾਂ ਕਿਸੇ ਨੇ ਇਹਦੇ ਉੱਪਰ ਸਟੱਡੀ ਕੀਤੀ ਹੈ, ਜਾਂ ਆਪਣੀ ਜ਼ਿੰਦਗੀ ਦੇ ਵਿੱਚੋਂ 24 ਘੰਟੇ ਵਿੱਚੋਂ ਰੋਜ਼ ਦੇ 15-20 ਮਿੰਟ ਇਸ ਚੀਜ਼ ਤੇ ਦਿੱਤੇ ਆ, ਉਹੀ ਬੰਦਾ ਪਹਿਚਾਨ ਸਕਦਾ। ਜੇ ਕਹਿ ਲਓ ਕੋਈ ਨਵਾਂ ਬੰਦਾ ਉੱਠ ਕੇ ਪਹਿਚਾਨ ਲੇ, ਇੰਪੋਸੀਬਲ ਹੈ। ਕਿਉਂਕਿ ਇੰਪੋਸੀਬਲ ਇਸ ਲਈ ਹੈ, ਇਹ ਸਕੈਮ ਬਹੁਤ ਵੱਡੇ ਲੈਵਲ ਤੇ ਜਾ ਚੁੱਕਾ ਤੇ ਨਿੱਕੀ ਨਿੱਕੀ ਚੀਜ਼ ਉਹ ਨੋਟ ਕਰਕੇ ਇਹਨੂੰ ਤਿਆਰ ਕਰਦੇ ਨੇ ਕਿ ਪਹਿਚਾਨ ਨਾ ਹੋਵੇ ਕਿਸੇ ਨੂੰ। ਇਹ ਬਹੁਤ ਵੱਡੇ ਲੈਵਲ ਤੇ ਜਾ ਚੁੱਕਾ ਸਕੈਮ।
ਮੈਂ ਉਹੀ ਸਵਾਲ ਸੀ ਵੀ ਪਛਾਣ ਕਿੱਦਾਂ, ਪਛਾਣ ਨਹੀਂ ਹੁੰਦੀ। ਤੁਸੀਂ ਕਿਹਾ ਬਿਲਕੁਲ ਬਿਲਕੁਲ। ਇਹ ਤਾਂ ਇਹ ਪੈਕਿੰਗ ਵੀ ਕਾਫੀ ਓਰੀਜਨਲ ਆਉਂਦੀ ਜਿਹੜੀ ਬਾਹਰੋਂ ਆਉਂਦੀ ਹੈ, ਤੁਸੀਂ ਵੀ ਮੈਂ ਦੇਖਿਆ ਸੀ। ਤਾਂ ਫਿਰ ਵੀ ਇਹ 'ਚ ਪੈਂਦਾ ਕੀ ਹੈ? ਡੁਪਲੀਕੇਟ 'ਚ ਕੀ ਪਹਿਚਾਣ ਪਾਉਂਦੇ ਆ ਤੇ ਓਰੀਜਨਲ 'ਚ ਕੀ ਹੁੰਦਾ ਹੈ?
ਦੇਖੋ ਜੀ, ਜਿਹੜਾ ਓਰੀਜਨਲ ਡੱਬਾ ਕੋਈ ਵੀ ਕਿਸੇ ਵੀ ਕੰਪਨੀ ਦਾ ਲੈ ਲਓ, ਉਹਦੀ ਸਭ ਨਾਲੋਂ ਵੱਡੀ ਪਹਿਚਾਨ ਆ ਉਹਦੇ ਉੱਪਰ ਲੱਗਾ ਸਕ੍ਰੈਚ ਕੋਡ, ਉਹਨੂੰ ਵੈਰੀਫਾਈ ਕਰੋ। ਬਟ ਅੱਜ ਦੇ ਟਾਈਮ ਤੇ ਕੀ ਹੋਣ ਲੱਗ ਗਿਆ, ਡੁਪਲੀਕੇਟ ਸਕ੍ਰੈਚ ਕੋਡ ਤੇ ਡੁਪਲੀਕੇਟ ਹੂਬਹੂ ਵੈਬਸਾਈਟਾਂ ਬਣਨ ਲੱਗ ਗਈਆਂ। ਇੱਕ ਅੱਖਰ ਦਾ ਫਰਕ ਪਾ ਦਿੰਦੇ ਆ। ਫੋਰ ਐਗਜ਼ਾਮਪਲ, ਐਨੀ ਵੈਬਸਾਈਟ iphone.com ਹੈ ਨਾ, ਉਹ 'ਚ ਆਈਫੋਨ ਦੇ ਵਿੱਚ ਕੋਈ ਇੱਕ ਅੱਖਰ ਈ ਨੂੰ ਏ ਕਰਕੇ ਵੈਬਸਾਈਟ ਕ੍ਰੀਏਟ ਕਰ ਦਿੱਤੀ। ਬੱਚੇ ਨੇ ਕੀ ਕਰਨਾ ਹੈ? ਇਹਨੂੰ ਸਕੈਨ ਕਰਨਾ। ਠੀਕ ਹੈ ਜੀ, ਇੱਕ ਮਿੰਟ, ਇੱਥੇ ਨਹੀਂ ਹੈਗਾ।
ਹਾਂਜੀ, ਕੋਈ ਵੀ ਹੈ ਜਿਹੜਾ ਬਾਰਕੋਡ ਹੈ, ਸਕੈਨ ਕਰਦੇ
ਹਾਂ, ਕੋਈ ਹਾਂ, ਇੱਕ ਮਿੰਟ, ਮੈਂ ਦਿਖਾਣਾ ਨਾ ਕੋਈ ਓਪਨ।
ਯਸ।
ਆ ਦੇਖੋ, ਇੱਕ ਮਿੰਟ, ਆ ਦੇਖੋ, ਆ ਦੇਖੋ, ਬੱਚੇ ਨੇ ਕੀ ਹੈ, ਇਹ ਸਕੈਨ ਕੋਡ ਸਕੈਨ ਕਰਨਾ ਤੇ ਵੈਬਸਾਈਟ ਓਪਨ ਹੋ ਜਾਣੀ ਹੈ। ਹੁਣ ਉਹਨੂੰ ਇਹ ਨਹੀਂ ਪਤਾ ਜਿਹਨੂੰ ਸਕੈਨ ਕੀਤਾ ਉਹ ਵੈਬਸਾਈਟ ਓਰੀਜਨਲ ਓਪਨ ਹੋਈ ਹੈ ਕਿ ਡੁਪਲੀਕੇਟ ਓਪਨ ਹੋਈ ਹੈ। ਤੇ ਜਿਹੜੇ ਡੁਪਲੀਕੇਟ ਪ੍ਰੋਡਕਟ ਹੈ, ਉਹਦੇ ਉੱਪਰ ਡੁਪਲੀਕੇਟ ਵੈਬਸਾਈਟਾਂ ਦੇ ਉੱਪਰ ਕੋਡ ਲੱਗੇ ਹੁੰਦੇ ਆ, ਜਿਹਦੇ ਨਾਲ ਉਹ ਸਕੈਨ ਖੋਲ ਕੇ ਵੈਬਸਾਈਟ ਵੀ ਡੁਪਲੀਕੇਟ ਹੂਬਹੂ ਖੁੱਲਦੀ ਹੈ। ਜਿਸ ਤਰ੍ਹਾਂ ਡੱਬਾ ਡੁਪਲੀਕੇਟ ਬਣ ਰਿਹਾ, ਉਸ ਤਰ੍ਹਾਂ ਵੈਬਸਾਈਟ ਵੀ ਪਿਓਰ ਡੁਪਲੀਕੇਟ ਬਣ ਰਹੀ ਹੈ, ਤੇ ਉਹ ਜਿਹੜਾ ਡੁਪਲੀਕੇਟ ਡੱਬਾ, ਉਹ ਡੁਪਲੀਕੇਟ ਵੈਬਸਾਈਟ ਤੇ ਵੈਰੀਫਾਈ ਹੋ ਰਿਹਾ।
ਤੇ ਫਿਰ ਮੈਂ ਉਹਦੀ ਨਾ ਪਛਾਣ ਕਿਸ ਤਰ੍ਹਾਂ ਆਪਾਂ ਕਰ
ਪਹਿਚਾਨ ਨੌਲੇਜ ਕਿ ਜਿਹੜੀ ਆ ਵੈਬਸਾਈਟ ਆ ਓਰੀਜਨਲ ਹੈ, ਕੰਪਨੀ ਦਾ ਕਸਟਮਰ ਕੇਅਰ ਹੈ, ਉੱਥੇ ਜੇ ਤੁਹਾਨੂੰ ਦਿੱਕਤ ਆਉਂਦੀ ਹੈ ਜਾਂ ਦਿੱਕਤ ਨਹੀਂ ਵੀ ਆਉਂਦੀ, ਤੁਸੀਂ ਲੈਣ ਤੋਂ ਪਹਿਲਾਂ ਦੇਖੋ ਜੀ, ਪੈਸੇ ਦੇਣੇ ਆ, ਲੈਣ ਤੋਂ ਪਹਿਲਾਂ 10 ਮਿੰਟ ਲਾਓ। ਤੁਸੀਂ ਡੱਬਾ ਲੈਣ ਤੋਂ ਪਹਿਲਾਂ ਤੁਸੀਂ ਉੱਥੇ ਖੜ੍ਹ ਕੇ ਸਟੋਰ ਦੇ ਅੰਦਰ ਹੀ ਵੈਰੀਫਾਈ ਕਰੋ ਕਿ ਇਹ ਡੱਬਾ ਓਰੀਜਨਲ ਹੈ। ਵੈਬਸਾਈਟ ਤੇ ਵੈਰੀਫਾਈ ਕਰੋ, ਕਸਟਮਰ ਕੇਅਰ ਤੇ ਕਾਲ ਕਰੋ। ਜਿਹੜੇ ਓਰੀਜਨਲ ਡੱਬੇ ਆ, ਉਹਨਾਂ ਦਾ ਕਸਟਮਰ ਕੇਅਰ 24 ਆਵਰ ਐਕਟਿਵ ਹੈ।
ਰਿਸਪੌਂਸ ਆਊਗਾ,
ਹਾਂ, ਤੁਹਾਨੂੰ ਵਿਦ ਇਨ 2 ਤੋਂ 3 ਮਿੰਟ ਰਿਸਪੌਂਸ ਆਏਗਾ।
ਰਿਸਪੌਂਸ ਆਉਣਾ।
ਤੁਸੀਂ ਆਪਣੇ 2 ਤੋਂ 3 ਮਿੰਟ ਖਰਚ ਤਾਂ ਕਰੋ।
ਅਗਰ ਤੁਹਾਨੂੰ ਨਹੀਂ ਆਈ, it means ਉਹ ਡੁਪਲੀਕੇਟ ਹੋ ਸਕਦੀ ਹੈ।
ਡੁਪਲੀਕੇਟ ਹੈ, ਹੋ ਸਕਦਾ ਨਹੀਂ, ਹੋਏਗੀ, ਹੋਏਗੀ, 100% ਹੋਏਗੀ, ਕਿਉਂਕਿ ਅੱਜ ਕੱਲ੍ਹ ਵੈਰੀਫਿਕੇਸ਼ਨ ਲਈ ਦੋ ਤਿੰਨ ਚੀਜ਼ਾਂ ਸ਼ੁਰੂ ਕਰ ਦਿੱਤੀਆਂ ਕੰਪਨੀ ਨੇ, ਕਿਉਂਕਿ ਜਿੱਦਾਂ ਡੁਪਲੀਕੇਟ ਦੀ ਸੇਲ ਹੋ ਰਹੀ ਹੈ, ਓਰੀਜਨਲ ਦੀ ਸੇਲ ਘੱਟ ਵੀ ਰਹੀ ਹੈ।
ਹੋਏਗੀ, 100% ਹੋਏਗੀ। ਹਾਂ, ਅੱਛਾ, ਡੁਪਲੀਕੇਟ 'ਚ ਪੈਂਦਾ ਕੀ ਹੈ? ਕੀ ਮਟੀਰੀਅਲ ਕੀ ਹੁੰਦਾ ਉਹ?
ਭਾਜੀ, ਡੁਪਲੀਕੇਟ ਦੇ ਵਿੱਚ ਬਹੁਤ ਚੀਜ਼ਾਂ ਪੈਂਦੀਆਂ। ਫਸਟ ਆਫ ਆਲ ਮੈਂ ਗੱਲ ਕਰਾਂ ਕਾਰਬੋਹਾਈਡਰੇਟਸ, ਕਾਰਬਸ, ਜੋ 50 ਰੁਪਏ ਕਿਲੋ ਗੁੜ ਹੈ, ਠੀਕ ਹੈ ਜੀ। ਹੁਣ ਇਹਦੇ ਵਿੱਚ ਫਲੇਵਰ ਕਰਕੇ ਬੱਚਿਆਂ ਨੂੰ ਦੇ ਦਿੱਤਾ ਜਾਂਦਾ ਤਾਂ ਕਿ ਪਕੜਿਆ ਨਾ ਜਾਵੇ। ਹੁਣ ਬੱਚਾ ਵੀ ਇਹ ਹੈ ਕਿ ਖਾਂਦਾ, ਯਾਰ ਬੜਾ ਸਵਾਦ ਹੈ, ਬਹੁਤ ਟੇਸਟੀ ਹੈ, ਮੈਨੂੰ ਦੇ, ਸਿਰਫ ਟੇਸਟ ਦਾ, ਉਹ ਨਹੀਂ ਦੇਖਦਾ ਵਿੱਚ ਕੀ ਹੈ।
ਹਾਂ, ਟੇਸਟ, ਸਿਰਫ ਟੇਸਟ ਦੇਖਣਾ।
ਦੂਸਰਾ, ਡੱਬਿਆਂ ਦੀ ਪੈਕਿੰਗ ਇੰਨੀ ਕੁ ਜ਼ਬਰਦਸਤ ਬਣਾਈ ਜਾਂਦੀ ਹੈ ਕਿ ਬੰਦਾ ਦੇਖ ਕੇ ਕਹੇ, ਯਾਰ ਆਹ ਡੱਬਾ ਅੱਛਾ। ਉਹ ਯਾਰ ਬੱਚੇ ਨੂੰ ਚਲੋ ਜਿੰਨਾ ਮਰਜ਼ੀ ਸੋਹਣਾ ਡੱਬਾ ਹੈ, ਜਿੰਨਾ ਮਰਜ਼ੀ ਸੋਹਣਾ, ਵਿਆਹ ਥੋੜ੍ਹੀ ਕਰਾਉਣਾ ਹੈ।
ਉੱਚੀ ਦੁਕਾਨ ਫੀਕਾ ਪਕਵਾਨ।
ਹਾਂ, ਕਿ ਉਹਨੇ ਵਿਆਹ ਥੋੜ੍ਹੀ ਕਰਾਉਣਾ, ਉਹਨੇ ਡੱਬਾ ਖਾ, ਪ੍ਰੋਡਕਟ ਖਾ ਕੇ ਤੁਸੀਂ ਤਾਂ ਡੱਬਾ ਸਿੱਟ ਦੇਣਾ ਜਾਂ ਘਰੇ ਰੱਖ ਦੋਗੇ, ਕਿਚਨ 'ਚ ਦਾਲਾਂ ਪਾ ਲੋਗੇ, ਕੁਛ ਵੀ ਕਰ ਲੋਗੇ। ਡੱਬੇ ਨੇ ਤੇ ਕੰਮ ਨਹੀਂ ਆਣਾ, ਕੰਮ ਆਣਾ ਅੰਦਰ ਵਾਲੇ ਪਾਊਡਰ ਨੇ। ਤੇ ਮੈਂ ਰਿਕੁਐਸਟ ਕਰਾਂਗਾ, ਪਾਊਡਰ ਦੀ ਪਹਿਚਾਣ ਕਰੋ, ਡੱਬਿਆਂ ਤੇ ਨਾ ਜਾਓ। ਹੁਣ ਆਹ ਵੈਂਕੀ ਨਿਊਟ੍ਰੀਸ਼ਨ ਹੈ ਜੀ। ਵੈਂਕੀ ਨਿਊਟ੍ਰੀਸ਼ਨ ਦੀ ਪੈਕਿੰਗ ਅਗਰ ਇਹਨਾਂ ਦੇ ਮੁਕਾਬਲੇ ਗੱਲ ਕੀਤੀ ਜਾਵੇ ਤਾਂ ਬਹੁਤ ਪੂਅਰ ਹੈ, ਬਹੁਤ ਪੂਅਰ ਹੈ। ਬਟ ਇਹ ਸਿੰਸ 1995 ਦੀ ਕੰਪਨੀ ਹੈ ਤੇ ਇਹਦੀ ਕੁਆਲਿਟੀ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ ਜਾ ਸਕਦਾ। ਲੇਕਿਨ ਬੱਚੇ ਕੀ ਕਰਦੇ ਆ, ਮੇਰੇ ਸਟੋਰ ਤੇ ਆਣਗੇ, ਨਹੀਂ ਭਾਜੀ ਆਹ ਨਹੀਂ ਲੈਣਾ ਮੈਂ, ਕਾਰਨ ਪੈਕਿੰਗ ਨਹੀਂ ਵਧੀਆ। ਠੀਕ ਹੈ ਜੀ। ਜੇ ਪੈਕਿੰਗ ਹੀ ਦੇਖੋਗੇ ਤੇ ਭਾਜੀ ਪੈਕਿੰਗ ਥੋੜ੍ਹੀ ਖਾਣੀ ਹੈ, ਪਾਊਡਰ ਖਾਣਾ ਹੈ, ਪਾਊਡਰ ਦੀ ਕੁਆਲਿਟੀ ਮੈਟਰ ਕਰਦੀ ਹੈ।
ਕੀ ਲੱਗ ਰਿਹਾ ਇਹ ਸਾਰੇ ਪਿੱਛੇ ਕਿਹਨਾਂ ਦਾ ਹੱਥ ਹੋ ਸਕਦਾ? Gym ਇੰਸਟ੍ਰਕਟਰਾਂ ਦਾ ਜਾਂ ਜਿਹੜੇ ਜਿੰਮਾਂ ਚੋਂ ਜਿੰਮਾਂ ਕਈ ਲੋਕਾਂ ਦੇ Gym ਬੰਦ ਵੀ ਹੋ ਚੁੱਕੇ ਸੀ ਕਰੋਨਾ ਕਾਲ ਦੇ, ਕਿ ਉਸ ਤੋਂ ਬਾਅਦ ਹੀ ਕੰਮ ਸਾਰਾ ਸ਼ੁਰੂ ਹੈ ਕਿ ਪਹਿਲਾਂ ਵੀ ਕੰਮ ਚੱਲ ਰਿਹਾ ਸੀ?
ਭਾਜੀ ਪਹਿਲਾਂ ਬਹੁਤ ਟਾਈਮ ਤੋਂ ਇਹ ਕੰਮ ਚੱਲ ਰਿਹਾ, ਬਟ ਹੁਣ ਹੌਲੀ ਹੌਲੀ ਬਹੁਤ ਵੱਡੇ ਲੈਵਲ 'ਤੇ। ਪਹਿਲਾਂ ਕਾਪੀਆਂ ਦੂਰੋਂ ਡੱਬਾ ਦੇਖ ਕੇ ਫੜਾਈ ਜਾਂਦੀ ਸੀ। ਹੌਲੀ ਹੌਲੀ ਜਿਵੇਂ ਜਿਵੇਂ YouTube 'ਤੇ ਲੋਕਾਂ ਨੇ ਪਹਿਚਾਣ ਦੱਸਣੀ ਸ਼ੁਰੂ ਕੀਤੀ, ਉਹ ਪਹਿਚਾਣ ਇੱਕ ਸਟੂਡੈਂਟ ਨੇ ਨਹੀਂ ਦੇਖੀ, ਇੱਕ ਖਾਣ ਵਾਲੇ ਨੇ ਦੇਖੀ, ਕਾਪੀ ਕਰਨ ਵਾਲੇ ਨੇ ਵੀ ਦੇਖੀ ਹੈ। ਉਹਨੇ ਦੇਖਿਆ ਕਿ ਮੇਰੇ ਡੱਬੇ 'ਚ ਇਹ ਗਲਤੀਆਂ, ਉਹਨੇ ਸੁਧਾਰੀਆਂ। ਇਸ ਕਰਕੇ ਬਹੁਤ ਪਰਫੈਕਟ ਹੁੰਦੀ ਜਾ ਰਹੀ ਹੈ ਤੇ ਇਹਦੇ ਪਿੱਛੇ ਬਹੁਤ ਵੱਡੇ ਲੋਕਾਂ ਦਾ ਹੱਥ ਹੈ। ਜੇ ਤੁਸੀਂ ਅੱਜ ਆਵਾਜ਼ ਚੱਕੋ, ਤੁਹਾਡੇ ਖਿਲਾਫ 10 ਖੜ੍ਹੇ ਨੇ। ਕਿਸੇ ਵੀ ਸਪਲੀਮੈਂਟ ਸਟੋਰ 'ਤੇ ਚੱਲ ਜਾਓ, ਠੀਕ ਹੈ, ਉਹਨਾਂ ਨਾਲ ਗੱਲ ਕਰੋ, ਤੁਹਾਨੂੰ ਇਹੀ ਪਤਾ ਚੱਲੇਗਾ ਉਹ ਬਹੁਤ ਪਰੇਸ਼ਾਨ। ਜਿਹੜਾ ਓਰੀਜਨਲ ਵੇਚਦਾ ਅੱਜ ਦੇ ਟਾਈਮ 'ਤੇ ਬਹੁਤ ਪਹਿਚਾਣ, ਆਪਣਾ ਸਟੋਰ ਬੰਦ ਕਰਨ 'ਤੇ ਆਇਆ ਉਹਨਾਂ ਦਾ, ਕਿਉਂਕਿ ਇਹ 'ਚ ਮਾਰਜਨ ਹੈ ਨਹੀਂ ਤੇ ਕਸਟਮਰ ਜਿਹੜਾ ਕਿ ਉਹ ਸਸਤੇ ਵੱਲ ਭੱਜ ਰਿਹਾ ਤੇ ਸਸਤਾ ਡੱਬਾ ਹਮੇਸ਼ਾ ਡੁਪਲੀਕੇਟ ਹੈ। ਕਿਉਂਕਿ ਦੇਖੋ ਸੋਨੇ ਦਾ ਰੇਟ ਕਿੱਥੇ ਚਲਾ ਗਿਆ, ਅੱਜ 70,000 ਰੁਪਏ ਤੋਲੇ 'ਤੇ ਚਲਾ ਗਿਆ। ਉਸੇ ਤਰ੍ਹਾਂ ਪ੍ਰੋਟੀਨ ਦੇ ਰੇਟ ਵੀ ਵਧੇ ਆ, ਬਟ ਜੇ ਸੋਸ਼ਲ ਨੈਟਵਰਕ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦੇ ਉੱਤੇ ਪ੍ਰੋਟੀਨ ਤੇ ਗੇਨਰ ਦੇ ਰੇਟ ਘੱਟ ਰਹੇ ਨੇ ਤੇ ਜਿਹੜੇ ਘੱਟੇ ਹੋਏ ਰੇਟ ਆ ਉਹ ਤੁਹਾਡੇ ਸਰੀਰ ਨੂੰ ਨੁਕਸਾਨ ਕਰ ਰਿਹਾ।
ਇਹਦਾ ਸਰੀਰ ਤੌਰ 'ਤੇ ਕੀ ਨੁਕਸਾਨ, ਕੀ ਇਫੈਕਟ ਪੈਂਦਾ, ਕੀ ਇਹਦੇ ਸਿੰਪਟਮ ਸ਼ੁਰੂ ਹੁੰਦੇ ਜਿਹੜੇ Gym ਜਾਂਦੇ, ਕੀ ਨਿਸ਼ਾਨੀ ਬਣਦੀ, ਕੀ ਕਿੱਥੋਂ ਸਟਾਰਟਿੰਗ ਪ੍ਰੋਬਲਮ ਆਉਂਦੀ ਹੈ?
ਭਾਜੀ ਹਰ ਡੱਬੇ ਦੇ ਵਿੱਚ ਅਲੱਗ-ਅਲੱਗ ਨਿਸ਼ਾਨੀ ਹੈ, ਕਿਉਂਕਿ ਕੋਈ ਡੱਬਾ ਕਿਸ ਨੇ ਬਣਾਇਆ, ਕਿਸੇ
ਨਹੀਂ, ਜਿਹੜੇ ਸਿਹਤ ਦੇ ਉੱਪਰ ਜਿਹੜੇ ਟ੍ਰੇਨ ਆਪਾਂ Gym ਜਾਂਦੇ ਹਾਂ ਉਹਨਾਂ ਨੌਜਵਾਨ।
ਹਾਂ ਮੈਂ ਉਹੀ ਗੱਲ ਕਰ ਰਿਹਾ, ਹਾਂਜੀ ਉਹੀ ਗੱਲ ਕਰ ਰਿਹਾ ਭਾਜੀ। ਜਿੰਨੇ ਨਕਲੀ ਡੱਬੇ ਆ, ਹਰ ਡੱਬੇ ਦਾ ਅਲੱਗ ਨੁਕਸਾਨ ਹੈ। ਕਿਸੇ 'ਚ ਅਲੱਗ ਕੈਮੀਕਲ ਹੈ, ਕਿਸੇ 'ਚ ਅਲੱਗ ਕੈਮੀਕਲ ਹੈ। ਲੇਕਿਨ ਸਭ ਨਾਲੋਂ ਪਹਿਲਾਂ ਜਿਹੜਾ ਇਫੈਕਟ ਪੈਂਦਾ ਉਹ ਪੈਂਦਾ ਲੀਵਰ ਦੇ ਉੱਪਰ।
ਓਕੇ,
ਬੱਚੇ ਦਾ ਲੀਵਰ ਹੌਲੀ ਹੌਲੀ ਸੁੱਜਣ ਲੱਗ ਜਾਂਦਾ, ਉਹਦੀ ਬੋਡੀ ਫੁੱਲਣ ਲੱਗ ਜਾਂਦੀ ਹੈ, ਉਹਨੂੰ ਨੀਂਦ ਆਉਣ ਲੱਗ ਜਾਂਦੀ ਹੈ, ਪਿੱਠ 'ਤੇ ਐਕਨੇ ਹੋਣੇ ਸ਼ੁਰੂ ਹੋ ਜਾਂਦੀ ਹੈ, ਭੁੱਖ ਬਹੁਤ ਵੱਧ ਜਾਂਦੀ ਹੈ। ਠੀਕ ਹੈ ਜੀ, ਕਿਉਂਕਿ ਉਹਦੇ 'ਚ ਮੈਡੀਸਨ ਹੀ ਐਸੀਆਂ ਪਾਈਆਂ ਹੁੰਦੀਆਂ। ਮਾਰਕੀਟ 'ਤੇ ਸਾਈਪਰੋਹੈਪਟਾਡੀਨ ਤੇ ਡੈਕਸੋਨਾ ਨਾਮ ਦੀਆਂ ਦੋ ਮੈਡੀਸਨਾਂ ਮਿਲਦੀਆਂ, ਜੋ ਸਭ ਨਾਲੋਂ ਸਸਤੇ ਨਕਲੀ ਸਪਲੀਮੈਂਟ ਵਿੱਚ ਪੀਸ ਕੇ ਪਾਊਡਰ ਕਰਕੇ ਪਾਈ ਜਾਂਦੀਆਂ। ਇੱਕ ਭੁੱਖ ਵਧਾਉਂਦੀ ਹੈ, ਇੱਕ ਬੰਦੇ ਦਾ ਸਰੀਰ ਫੁਲਾਉਂਦੀ ਹੈ ਤੇ ਨਾਲ ਨਾਲ ਲੀਵਰ ਵੀ ਡਿਸਟਰੋਏ ਕਰਦੀ ਹੈ। ਇਸੇ ਤਰ੍ਹਾਂ ਬਹੁਤ ਸਾਰੇ ਮਾਰਕੀਟ 'ਚ ਕੈਮੀਕਲ ਅਵੇਲੇਬਲ ਹੈ।
ਸੋ ਮੇਰੇ ਨਾਲ ਹੋਰ ਵੀ ਜਿਹੜੇ ਨੌਜਵਾਨ ਮੌਜੂਦ ਜਿਹੜੇ Gym ਵੀ ਜਾਂਦੇ, ਗੱਲਬਾਤ ਕਰਾਂਗਾ। ਤੁਸੀਂ Gym ਜਾਂਦੇ ਹੋ?
ਜੈ ਸ਼੍ਰੀ ਰਾਮ ਜੀ।
ਕਿੰਨੀ ਕਿੰਨੀ ਦੇਰ ਤੋਂ ਜਾਂਦੇ ਹੋ?
ਮੈਨੂੰ ਆਲਮੋਸਟ ਜੀ 6.5 ਸਾਲ ਹੋ ਗਏ Gym ਜਾਂਦੇ ਹੋਏ।
ਓਕੇ ਓਕੇ, ਠੀਕ ਹੈ।
ਹਾਂਜੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਸਪਲੀਮੈਂਟ ਖਾਂਦੇ ਹੋ, ਪ੍ਰੋਟੀਨ ਲੈਂਦੇ ਹੋ?
ਬਿਲਕੁਲ ਜੀ, ਬਿਲਕੁਲ।
ਕੀ ਪਹਿਚਾਣ ਕੀ ਹੈ ਓਰੀਜਨਲ ਔਰ ਡੁਪਲੀਕੇਟ ਦੀ, ਕੀ ਪਹਿਚਾਣ ਹੁੰਦੀ ਤੁਸੀਂ ਖਾਂਦੇ?
ਦੇਖੋ, ਮੈਂ ਪਹਿਲੇ ਸਾਰੀ ਜਨਤਾ ਨੂੰ ਕਹੂੰਗਾ ਕਿ ਜਦੋਂ ਆਪਾਂ ਕੋਈ ਵੀ ਸ਼ੋਪ 'ਤੇ ਜਾਂਦੇ ਹਾਂ ਸ਼ੋਪਿੰਗ ਕਰਨ ਲਈ, ਮਾਰਕੀਟ ਜਾਂਦੇ ਹਾਂ, ਆਪਣੇ ਕੱਪੜੇ ਖਰੀਦਦੇ ਹਾਂ, ਕੁਛ ਵੀ ਆਪਾਂ ਪਰਚੇਜ਼ ਕਰਦੇ ਹਾਂ, ਆਪਾਂ ਉੱਥੇ ਬਹੁਤ ਟਾਈਮ ਲਗਾ ਕੇ ਸੋਚਦੇ ਹਾਂ, ਆਪਣੀ ਚੋਇਸ ਲਗਾਉਂਦੇ ਹਾਂ। ਪਰ ਜਦੋਂ ਆਪਾਂ ਆਪਣੇ ਸਰੀਰ 'ਚ ਕੁਛ ਇਨਟੇਕ ਕਰ ਰਹੇ ਹਾਂ, ਆਪਣੀ ਬੋਡੀ ਦੇ ਅੰਦਰ ਕੁਛ ਆਪਾਂ ਪਾਉਣਾ ਵਾ, ਉਹਨੂੰ ਆਪਾਂ ਬਿਲਕੁਲ ਹੀ ਅਣਦੇਖਾ ਕਰਕੇ ਅੰਨੇ ਬਣ ਜਾਂਦੇ ਹਾਂ ਕਿ ਮਤਲਬ ਸਾਨੂੰ ਕੁਛ ਪਤਾ ਹੀ ਨਹੀਂ ਹੈਗਾ। ਦੇਖੋ, ਇਹ ਜਿਹੜੀ ਦੁਨੀਆ ਹੈਗੀ ਹੈ ਨਾ, ਅੱਜ ਦੇ ਡੇਟ ਦੀ ਜਿਹੜੀ ਦੁਨੀਆ ਹੈਗੀ ਹੈ, ਉਹ 5-500 ਰੁਪਏ ਪਿੱਛੇ ਆਪਣਾ ਦੀਨ ਇਮਾਨ ਵੇਚ ਦਿੰਦੀ ਹੈ। ਅਤੇ ਤੁਸੀਂ ਸੋਚਦੇ ਹੋ ਕਿ ਮੈਨੂੰ 1200 1500 ਰੁਪਏ 'ਚ ਇੱਕ ਇੱਕ ਕਿੱਲੋ ਦੇ ਪ੍ਰੋਟੀਨ ਮਿਲ ਜਾਣਗੇ। ਉਹ ਫੇਕ ਪ੍ਰੋਟੀਨ ਹੁੰਦੇ। ਇਹਨਾਂ ਦਾ ਬੰਦੇ ਦਾ ਕੋਮਨ ਸੈਂਸ ਹੁੰਦਾ ਵਾ ਕਿ ਦੇਖੋ, ਅੱਜ ਤੋਂ 10 ਸਾਲ 5 ਸਾਲ ਪੁਰਾਣੇ ਟਾਈਮ 'ਚ ਚੱਲ ਜਾਈਏ, ਉਦੋਂ ਵੀ ਪ੍ਰੋਟੀਨ ਚੱਲਦੇ ਸੀਗੇ, ਉਦੋਂ ਵੀ ਉਹਨਾਂ ਦੇ ਰੇਟ 4-4 5-5 ਹਜ਼ਾਰ ਰੁਪਏ 'ਚ ਮਿਲਦੇ ਸੀਗੇ। ਪਰ ਅੱਜ ਦੇ ਡੇਟ 'ਚ ਉਹ ਪ੍ਰੋਟੀਨ ਜਿਹੜੇ ਕਿੱਲੋ ਕਿੱਲੋ ਦੇ ਨੇ, ਉਹ 12-1200 15-1500 ਰੁਪਏ 'ਚ ਮਿਲ ਰਹੇ ਨੇ ਕਿੱਲੋ ਦੇ। ਕੀ ਉਹ ਅਸਲੀ ਹੋਣਗੇ? ਨਹੀਂ, ਬਿਲਕੁਲ ਹੀ ਨਹੀਂ, ਨਕਲੀ ਹੁੰਦੇ ਨੇ ਉਹ। ਅਤੇ ਰਹੀ ਗੱਲ, ਪੁੱਛੋ ਜੀ ਤੁਸੀਂ ਹੋਰ ਕੀ ਕਹਿ ਰਹੇ ਹੋ?
ਕੀ ਸਪਲੀਮੈਂਟ ਜਾਂ ਪ੍ਰੋਟੀਨ ਲੈਣਾ ਹਰ ਨੌਜਵਾਨ ਵਾਸਤੇ ਜ਼ਰੂਰੀ ਹੈਗਾ ਜਿਹੜਾ Gym ਜਾਂਦੇ?
ਦੇਖੋ, ਮੈਂ ਇਹ ਕਹੂੰਗਾ ਕਿ ਹਾਂਜੀ।
ਕੋਈ ਹੱਲ, ਕੋਈ ਉਹਦਾ ਹੋਰ ਸਬਸਟੀਟਿਊਟ ਹੈ ਵੀ ਆਪਾਂ ਨਾ ਹੀ ਖਾਈਏ? ਤਾਂ ਜੇ ਆਪਾਂ ਸਾਨੂੰ ਪਛਾਣ ਹੀ ਹੈ ਨਹੀਂ ਵੀ ਇਹ ਡੁਪਲੀਕੇਟ ਹੈ ਕਿ ਓਰੀਜਨਲ ਹੈ, ਅਸੀਂ ਇੰਨਾ ਪੈਸਾ ਲਾ ਕੇ ਵੀ ਆਪਾਂ ਆਪਣੇ ਸਰੀਰ ਨੂੰ ਬਣਾਉਣ ਜਾਂਦੇ ਹਾਂ Gym ਦੇ ਵਿੱਚ, ਲੇਕਿਨ ਆਪਾਂ ਉਲਟਾ ਆਪਣੇ ਸਰੀਰ ਦਾ ਨੁਕਸਾਨ ਕਰੀ ਜਾ ਰਹੇ ਹਾਂ, ਹੈਲਥ ਵਾਈਜ਼ ਵੀ ਕਰ ਰਹੇ ਹਾਂ ਤੇ ਆਪਾਂ ਡਾਕਟਰਾਂ ਹਸਪਤਾਲਾਂ ਵਿੱਚ ਚੱਕਰ ਲਾ ਕੇ ਆਪਣੀ ਜਾਨ ਨੂੰ ਵੀ ਜੋਖਮ 'ਚ ਜਾ ਰਹੇ ਹਾਂ।
ਹੂੰ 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 ਬਣਾਉਣ ਜਾ ਰਹੇ ਹਾਂ, ਨੁਕਸਾਨ ਬਿਲਕੁਲ ਜੀ।
ਇਹ Gym ਨਹੀਂ ਫਿਰ ਆਪਣੇ ਵਾਸਤੇ ਇੱਕ ਸ਼ਮਸ਼ਾਨ ਘਾਟ ਨਹੀਂ ਬਣਨ ਜਾ ਰਹੇ?
ਸ਼ਾਨ ਕਾਰਡ ਬਣ ਰਿਹਾ। ਦੇਖੋ ਜੀ, ਮੈਂ ਪਹਿਲੇ ਇਹ ਕਹੂੰਗਾ ਕਿ ਤੁਸੀਂ ਆਪਣਾ ਪਹਿਲੇ ਮਾਇੰਡ 'ਚ ਗੋਲ ਫਾਈਂਡ ਕਰੋ ਕਿ ਤੁਹਾਡਾ ਗੋਲ ਕੀ ਹੈ, ਤੁਹਾਡਾ ਪਰਪਸ ਕੀ ਹੈ। ਦੇਖੋ, ਮੈਂ ਤੁਹਾਨੂੰ ਇਹ ਝੂਠਾ ਜਿਵੇਂ ਸਾਰੇ ਕਹਿ ਦਿੰਦੇ ਆ, ਸੱਤੂ, ਦਾਲਾਂ, ਛੋਲੇ, ਇਹ ਨਾਲ ਬੋਡੀਆਂ ਨਹੀਂ ਬਣਦੀਆਂ। ਇਹ ਗੱਲ ਰਿਐਲਿਟੀ ਹੈ। ਤੁਸੀਂ 2024 'ਚ ਜੀ ਰਹੇ ਹੋ। ਅੱਜ ਕੱਲ੍ਹ ਤਾਂ ਤੁਸੀਂ ਮਾਰਕੀਟ ਚੱਲ ਜਾਓ, ਦਾਲਾਂ ਵੀ ਫੇਕ ਆ ਰਹੀਆਂ ਨੇ, ਪੈਸਟੀਸਾਈਡ ਪਾਏ ਹੋਏ ਨੇ ਉਹਨਾਂ 'ਚ। ਤੁਸੀਂ ਕੀ ਐਕਸਪੈਕਟ ਕਰਦੇ ਹੋ ਕਿ ਉਹਨਾਂ 'ਚੋਂ ਸਾਡੀ ਬੋਡੀ ਬਣ ਜੂਗੀ ਪ੍ਰੋਟੀਨ ਅਸੀਂ ਖਾ ਕੇ? ਅਗਰ ਤੁਸੀਂ 100 ਗ੍ਰਾਮ ਦਾਲ ਖਾਂਦੇ ਹੋ, 100 ਗ੍ਰਾਮ ਦਾਲ ਵਿੱਚ ਕਿੰਨਾ ਪ੍ਰੋਟੀਨ ਹੁੰਦਾ? ਮੈਂ ਬਣੀ ਬਣਾਈ ਦੀ ਗੱਲ ਕਰ ਰਿਹਾ, ਸਿਰਫ ਔਰ ਸਿਰਫ 2 ਤੋਂ 2.5 ਗ੍ਰਾਮ ਪ੍ਰੋਟੀਨ। ਉਹ ਵੀ ਕੰਪਲੀਟ ਪ੍ਰੋਟੀਨ ਨਹੀਂ ਹੁੰਦਾ। ਉਹਦੇ ਅੰਦਰ ਕਿੰਨੋ ਅਮੀਨੋ ਐਸਿਡ ਮਿਸ ਨੇ, ਕਿੰਨੋ ਉਹਦੀ ਜਿਹੜੀ ਫੁੱਲ ਅਮੀਨੋ ਪ੍ਰੋਫਾਈਲ ਹੈਗੀ ਹੈ, ਉਹ ਕੰਪਲੀਟ ਨਹੀਂ ਹੈ। ਤੁਸੀਂ ਕਿਵੇਂ ਬੋਡੀ ਬਣਾ ਲੋਗੇ? ਦੇਖੋ, ਜਿਹੜੇ ਆ ਸਪਲੀਮੈਂਟਸ ਨੇ, ਠੀਕ ਹੈ, ਇਹ ਲਿਆਏ ਗਏ ਸੀ ਲੋਕਾਂ ਦੀ ਮਦਦ ਕਰਨ ਲਈ, ਲੋਕਾਂ ਦੀ ਹੈਲਪ ਕਰਨ ਲਈ ਕਿ ਇਹਨੂੰ ਖਾ ਕੇ ਜੋ ਲੋਕਾਂ ਦਾ ਗੋਲ ਹੈਗਾ ਉਹ ਜਲਦੀ ਅਚੀਵ ਹੋਊਗਾ। ਪਰ ਕਈ ਜਿਹੜੇ ਬਿਜ਼ਨਸਮੈਨ ਮਾਈਂਡ ਵਾਲੇ ਬੰਦੇ ਆ ਗਏ, ਉਹਨਾਂ ਨੇ ਬਣਾਤਾ ਇਹਨਾਂ ਨੂੰ ਗੇਮ। ਉਹ ਗੇਮ ਕਿਵੇਂ ਬਣਾਤੀ ਕਿ ਓਰੀਜਨਲ ਪ੍ਰੋਡਕਟ ਮਿਲ ਰਿਹਾ ਵਾ 4-4 5-5 ਹਜ਼ਾਰ ਦਾ, ਅਸੀਂ ਵੇਚਾਂਗੇ 1200 1500 'ਚ।
ਵਿੱਚ ਕੂੜਾ ਪਾ ਕੇ। ਹੁਣ ਤੁਸੀਂ, ਮੈਂ ਤਾਂ ਇਹੀ ਕਹੂੰਗਾ, ਪਹਿਲਾਂ ਉਹਨਾਂ ਨੂੰ ਕਹੂੰਗਾ ਮੈਂ ਕਿ ਦੇਖੋ, ਅਗਰ ਤੁਸੀਂ ਫੇਕ ਸਪਲੀਮੈਂਟ ਵੇਚ ਰਹੇ ਹੋ, ਜਿਹੜੇ ਵੇਚ ਰਹੇ ਨੇ, ਇੱਕ ਵਾਰੀ ਆਪਣੇ ਆਪ ਨੂੰ ਦੇਖੋ, ਆਪਣੇ ਆਪ ਨੂੰ ਰਿਅਲਾਈਜ਼ ਕਰੋ ਕਿ ਮੈਂ ਯਾਰ ਕਿਸੇ ਜ਼ਿੰਦਗੀ ਨਾਲ ਕੀ ਖਿਲਵਾੜ ਕਰ ਰਿਹਾ ਵਾਂ। ਉਹਦੀ ਜਗ੍ਹਾ ਕੱਲ੍ਹ ਨੂੰ ਮੇਰਾ ਬੱਚਾ, ਮੇਰੀ ਭੈਣ, ਮੇਰੀ ਕੁਛ ਵੀ ਹੋ ਸਕਦਾ ਵਾ। ਉਹਨਾਂ ਨੂੰ ਮਾਈਂਡ ਸੋਚੋ ਕਿ ਆਪਾਂ ਯਾਰ ਅਗਲੇ ਦੇ ਸਰੀਰ ਨਾਲ, ਅਗਲੇ ਨੇ ਕਿਸੇ ਦੇ ਮਾਂ ਪੁੱਤ ਨੂੰ ਹੈ ਨਾ ਆਪਾਂ ਮਾਰਨਾ, ਮਾਰਨਾ ਹੀ ਕਹੂੰਗਾ ਮੈਂ ਉਹਨੂੰ ਕਿ ਆਪਾਂ ਕਿਸੇ ਦੇ ਮਾਂ ਪੁੱਤ ਨੂੰ ਮਾਰਨਾ, ਉਹ ਕਿਸੇ ਵੀ ਹੱਦ ਦੀ ਇੱਕ 500 ਰੁਪਏ, 1000 ਰੁਪਏ ਦੇ ਪਿੱਛੇ ਤੁਸੀਂ ਇੱਦਾਂ ਕਰ ਰਹੇ ਹੋ, ਇੰਨੀ ਗਿਰੀ ਹੋਈ ਹਰਕਤ ਕਰ ਰਹੇ ਹੋ ਤੁਸੀਂ। ਇਹਨਾਂ ਨੂੰ ਮੈਂ ਭਾਜੀ ਕੀ ਬੋਲਾਂ ਹੁਣ, ਤੁਸੀਂ ਦੱਸੋ।
ਮਾਂ ਪੁੱਤ ਨਹੀਂ, ਮਾਂ ਦੇ ਪੁੱਤ ਨੂੰ।
ਰੋਹਿਤ, ਕਿਸ ਤਰ੍ਹਾਂ ਦੇ ਤੁਸੀਂ ਮੈਂ ਡੁਪਲੀਕੇਟ ਜਿਹੜੇ ਠੀਕ ਹੈ ਰੈਪਰ ਵੀ ਲੱਗਦੀ, ਪੈਕਿੰਗ ਕਿਸ ਤਰ੍ਹਾਂ ਦੀ ਪੈਕਿੰਗ ਹੁੰਦੀ ਹੈ?
ਭਾਜੀ ਦੇਖੋ, ਇਹ ਪੈਕਿੰਗ ਹੁੰਦੀ ਹੈ, ਇਹ ਪੈਕਿੰਗ ਪਿਓਰ ਪੈਕਿੰਗ ਹੈ, ਯਾਨੀ ਕਿ ਕਿਸੇ ਵੀ ਤਰ੍ਹਾਂ ਦਾ ਪੈਕਿੰਗ ਯੂਜ਼ਡ ਨਹੀਂ ਹੈ, ਪਿਓਰ ਫਰੈਸ਼ ਪੈਕਿੰਗ ਹੈ।
ਅੱਛਾ ਜੀ, ਇਹ ਫਰੈਸ਼, ਇਹ ਬਿਲਕੁਲ ਫਰੈਸ਼ ਹੈ।
ਹਾਂ, ਇਹਦੀ ਸੀ, ਹਾਂ ਬਿਲਕੁਲ ਫਰੈਸ਼ ਹੈ ਜੀ। ਜਦੋਂ ਆ ਪੈਕਿੰਗ ਦੇ ਵਿੱਚ ਸਟੋਕ ਭਰਿਆ ਜਾਏਗਾ, ਪਾਊਡਰ ਭਰਿਆ ਜਾਏਗਾ, ਇਹ ਪੈਕਿੰਗ ਇੱਥੋਂ ਸੀਲ ਹੋਏਗੀ, ਉਸ ਤੋਂ ਬਾਅਦ ਇਸ ਪਾਸੋਂ ਇਹ ਪੈਕਿੰਗ ਫਟੇਗੀ, ਉਸ ਤੋਂ ਬਾਅਦ ਇਹ ਉਹ ਦੁਬਾਰਾ ਓਪਨ ਹੋਏਗਾ।
ਅੱਛਾ ਜੀ, ਇਹ ਪੈਕਿੰਗ ਕਿੱਥੋਂ ਆਉਂਦੀ ਹੈ ਜੀ?
ਭਾਜੀ ਇਹ ਪੈਕਿੰਗ ਇੰਡੀਆ 'ਚ ਵੀ ਬਣਦੀ ਹੈ ਅਤੇ ਚਾਈਨਾ ਤੋਂ ਵੀ ਇੰਪੋਰਟ ਹੋ ਕੇ ਆਉਂਦੀ ਹੈ।
ਅੱਛਾ ਜੀ, ਇਹ ਜਿਹੜਾ ਇਹ ਪੀਸ ਹੈ, ਇਹ ਬਾਹਰ ਦਾ ਇੰਪੋਰਟਡ ਪੀਸ ਹੈ?
ਹਾਂਜੀ, ਬਾਹਰ ਦਾ ਇੰਪੋਰਟਡ ਪੀਸ ਹੈ, ਚਾਈਨਾ ਬੇਸ ਹੈ।
ਇਹ ਸੇਮ ਇਹਨਾਂ ਦਾ ਇੰਡੀਆ 'ਚ ਵੀ ਬਣਨ ਲੱਗ ਪਿਆ ਹੁਣ ਤਾਂ।
ਸਰ, ਇੰਡੀਆ 'ਚ ਬਹੁਤ ਜ਼ਿਆਦਾ ਬਣਨ ਲੱਗ ਗਿਆ। ਹੁਣ ਮੇਰੀ ਗੱਲ ਸੁਣੋ, ਪਹਿਚਾਨ ਦੇਖੋ ਜੀ, ਆਹ ਇੱਕ ਤਾਂ ਡਿਵਿਸਕੋ ਪ੍ਰੋਟੀਨ ਆ, ਮਾਰਕੀਟ 'ਚ ਬਹੁਤ ਜ਼ਿਆਦਾ ਵਿਕਦਾ।
ਪਹਿਚਾਣ ਕੀ ਹੋਊਗੀ ਸਰ?
ਹੁਣ ਤੁਹਾਨੂੰ ਮੈਂ ਇੱਕ ਚੀਜ਼ ਦਿਖਾਣਾ, ਮੇਰਾ ਫੋਨ ਕਿੱਥੇ? ਉਹ ਵਧੀਆ ਆਪਾਂ ਗੇਮ ਵੀ ਪਾ ਦੀ ਨਾ। ਹੁਣ ਦੇਖੋ ਜੀ, ਇੱਕ ਪੈਕਿੰਗ ਸ਼ੁਰੂ ਹੈ ਜੀ।
ਹਾਂਜੀ ਜੀ, ਹਾਂ ਹਾਂ, ਹੂੰ ਹੂੰ
ਹੁਣ ਦੇਖੋ, ਇੱਕ ਪੈਕਿੰਗ ਆਏ ਜੀ, ਇੱਕ ਪੈਕਿੰਗ ਆਏ ਡਿਵਿਸਕੋ ਦੀ, ਠੀਕ ਹੈ ਜੀ, ਤੇ ਦੂਸਰੀ ਪੈਕਿੰਗ ਆਏ, ਤੀਸਰੀ ਪੈਕਿੰਗ ਆਏ ਜੀ, ਚੌਥੀ ਪੈਕਿੰਗ ਆਏ, ਪੰਜਵੀਂ ਪੈਕਿੰਗ ਆਏ, ਛੇਵੀਂ ਪੈਕਿੰਗ ਆਏ, ਸੱਤਵੀਂ ਪੈਕਿੰਗ ਆਏ, ਅੱਠਵੀਂ ਪੈਕਿੰਗ ਆਏ, ਨੌਵੀਂ ਪੈਕਿੰਗ।
ਹੂੰ ਹੂੰ
ਤੁਸੀਂ ਆਪ ਦੱਸੋ ਕਿਹੜੀ ਓਰੀਜਨਲ ਹੈ?
ਅੱਛਾ ਜੀ, ਬਿਲਕੁਲ।
ਕਿ ਪਾਊਚ ਤੇ ਮੇਰੇ ਕੋਲ ਇੱਕ ਹੈ, ਬਟ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਪੈਕਿੰਗ ਹੈ, ਜਦ ਕਿ ਇਹ ਬ੍ਰਾਂਡ ਬੰਦ ਹੋਏ ਨੂੰ 3 ਤੋਂ 4 ਸਾਲ ਹੋ ਗਏ।
ਅੱਛਾ ਜੀ, ਲੇਕਿਨ ਹਜੇ ਵੀ ਚੱਲਦੇ ਪਏ,
ਇਹ ਹਜੇ ਵੀ ਬਹੁਤ ਜ਼ਿਆਦਾ ਸੇਲ ਹੈ ਇਹਦੀ, ਜਦ ਕਿ ਬ੍ਰਾਂਡ ਹੀ ਬੰਦ ਹੋ ਚੁੱਕਾ, ਬ੍ਰਾਂਡ ਬੰਦ ਚੁੱਕਾ।
ਬ੍ਰਾਂਡ ਬੰਦ ਹੋ ਗਿਆ।
ਦੂਸਰੀ ਚੀਜ਼ ਆ ਦੇਖੋ, ਤੁਸੀਂ ਇਹ ਸੋਚੋ ਕਿ ਇਹ ਖਾਲੀ ਛੋਟਾ ਜਿਹਾ ਡੱਬਾ, ਇੱਕ ਛੋਟਾ ਡੈਮੋ ਦੇਣ ਲੱਗਾ। ਆਹ ਡੱਬਾ ਜੀ, ਆਹ ਡੱਬਾ ਤੁਹਾਡੇ ਸਾਹਮਣੇ ਪਿਆ ਜੀ GNC ਦਾ।
ਹੂੰ,
ਸੋਚੋ ਇਹ ਵਾਈਟ ਛੋਟਾ ਡੱਬਾ, ਇਸ ਤਰ੍ਹਾਂ ਦੇ ਵੱਡੇ ਵੱਡੇ ਸਟਿੱਕਰ ਤਿਆਰ ਹੁੰਦੇ ਨੇ ਤੇ ਆਹ ਡੱਬੇ ਦੇ ਉੱਪਰ ਪੇਸਟ ਕਰ ਦਿੱਤੇ ਜਾਂਦੇ ਨੇ ਤੇ ਇਹ ਨਕਲੀ ਡੱਬਾ ਤਿਆਰ ਹੋ ਜਾਂਦਾ। ਇੱਕ ਡੈਮੋ ਦੇ ਰਿਹਾ ਤੁਹਾਨੂੰ ਮੈਂ, ਠੀਕ ਹੈ ਜੀ।
ਅੱਛਾ ਜੀ,
ਡੱਬਾ ਉਹੀ ਰਹੇਗਾ ਜੀ। ਸੋਚੋ ਵਾਈਟ ਦਾ ਬਲੈਕ ਡੱਬਾ ਹੋ ਗਿਆ ਜੀ, ਆਹ ਸਟਿੱਕਰ ਵੱਡੇ ਸਾਈਜ਼ ਦਾ ਇੱਥੇ ਤਿਆਰ ਹੋ ਕੇ ਇੱਥੇ ਸਟਿੱਕਰ ਪੇਸਟ ਹੋ ਗਿਆ ਜੀ।
ਹਾਂ ਹਾਂ,
ਕਸਟਮਰ ਨੂੰ ਕੋਈ ਪਹਿਚਾਣ ਨਹੀਂ ਹੈ।
ਪਹਿਚਾਣ ਨਹੀਂ।
ਬਹੁਤ ਤਰ੍ਹਾਂ ਦੀ ਕਾਪੀਆਂ ਇਸੇ ਤਰ੍ਹਾਂ ਵੱਡੇ ਸਾਈਜ਼ ਦੇ ਸਟਿੱਕਰ ਤਿਆਰ ਹੁੰਦੇ ਜਾਣਗੇ ਤੇ ਵੱਡੇ ਖਾਲੀ ਡੱਬੇ ਮਿਲਦੇ ਆ ਜੀ, ਉਹਦੇ ਤੇ ਪੈਕ ਕਰਕੇ ਅੰਦਰ ਜੋ ਮਰਜ਼ੀ ਕੂੜਾ ਭਰੋ, ਬਸ ਬੱਚੇ ਨੂੰ ਫਲੇਵਰ ਚਾਹੀਦਾ, ਫਲੇਵਰ ਵਧੀਆ ਵਿਕ ਗਿਆ।
ਬਹੁਤ ਵੱਡਾ ਇਹ ਸਕੈਮ ਹੈ ਜਿਹੜਾ ਇੱਥੋਂ ਤੁਸੀਂ ਪਰਦਾ ਹਟਾ ਰਹੇ ਹੋ ਤੇ ਕਾਬਿਲੇ ਤਾਰੀਫ ਹੈ ਜਿਹੜੇ ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਜਿਹੜੇ ਖਾਸ ਕਰਕੇ Gym ਜਾਂਦੇ ਆ ਆਪਣੀ ਬਾਡੀ ਬਣਾ ਆ, ਪੰਜਾਬੀ ਗੱਭਰੂਆਂ ਦੀ ਗੱਲ ਕਰਦੇ ਆ ਵੀ ਪੰਜਾਬੀ ਗੱਭਰੂ ਹਮੇਸ਼ਾ Gym ਜਾਂਦੇ ਆ, ਆਪਣੀ ਬਾਡੀ ਨੂੰ ਮੇਨਟੇਨ ਰੱਖਦੇ ਆ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ
ਬੜੇ ਅਸੀਂ ਪਿਛਲੇ ਦੌਰ ਤੋਂ, ਉਸ ਦੌਰ ਤੋਂ ਨਿਕਲੇ ਜਿਹੜੇ ਨਸ਼ਿਆਂ ਦਾ ਦੌਰ ਵੀ ਕਿਹਾ ਜਾਂਦਾ ਸੀ, ਉੜਦਾ ਪੰਜਾਬ ਗੱਲ ਕੀਤੀ ਜਾਂਦੀ ਸੀ, ਲੇਕਿਨ ਅੱਜ ਦੇ ਨੌਜਵਾਨ ਫਿਰ ਵੀ ਜਾਗਰੂਕ ਹੋਏ ਆ, Gym ਜਾਣ ਲੱਗ ਪਏ ਆਪਣੀ ਬਾਡੀ।
ਬਿਲਕੁਲ।
ਲੇਕਿਨ ਅਗਰ ਇਸ ਤਰ੍ਹਾਂ ਦੇ ਸਕੈਮ, ਹੁਣ ਜਿਹੜਾ ਨਵਾਂ ਸਕੈਮ ਸਾਹਮਣੇ ਹਿੰਦੁਸਤਾਨ ਦੇ ਸਾਹਮਣੇ, ਖਾਸ ਪੰਜਾਬ ਦੀ ਗੱਲ ਕਰੇ, ਸਾਹਮਣੇ ਆ ਗਿਆ, ਤਾਂ ਇੱਕ ਬਹੁਤ ਵੱਡਾ ਸਕੈਮ ਹੈ। ਸਰਕਾਰਾਂ ਨੂੰ ਇਹਦੇ ਐਕਸ਼ਨ ਵੀ ਲੈਣਾ ਚਾਹੀਦਾ, ਖਾਸ ਕਰਕੇ ਅਗਰ ਪੁਲਿਸ ਡਿਪਾਰਟਮੈਂਟ ਦੀ ਗੱਲ ਕਰੇ, ਚਾਹੇ ਉਹ ਸਰਕਾਰਾਂ ਕਿਉਂ ਨਾ ਹੋਣ, ਇਸ ਖਾਸ ਕਰਕੇ ਜਿਹੜੇ ਸਪਲੀਮੈਂਟ Gym ਵਾਲੇ ਦੇ ਰਿਲੇਟਡ ਹੈਗੇ, ਉਹਨਾਂ ਦੇ ਹਮੇਸ਼ਾ ਤੁਹਾਨੂੰ ਸਰਕਾਰਾਂ ਨੂੰ ਰੇਡ ਵੀ ਕਰਨੀ ਚਾਹੀਦੀ, ਚੈੱਕ ਕਰਨੀ ਚਾਹੀਦੀ ਹੈ। ਔਰ ਕੀ ਤੁਸੀਂ ਅੱਜ ਸੰਦੇਸ਼ਾ ਦੇਣਾ ਚਾਹੁੰਦੇ ਹੋ ਨੌਜਵਾਨ ਜਿਹੜੇ Gym ਜਾਂਦੇ ਜਾਂ ਇੱਦਾਂ ਦੇ ਪ੍ਰੋਟੀਨ ਜਾਂ ਸਪਲੀਮੈਂਟ ਖਾਂਦੇ ਆ, ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਸ ਤਰ੍ਹਾਂ ਪਹਿਚਾਣ ਹੋਊਗੀ ਔਰ ਕੀ ਕਰਨਾ ਚਾਹੀਦਾ ਉਹਨਾਂ ਨੂੰ?
ਭਾਜੀ ਦੇਖੋ, ਮੈਂ ਇੱਕ ਹੀ ਸੰਦੇਸ਼ਾ ਦੇਣਾ ਚਾਹੂੰਗਾ। ਫਸਟ ਆਫ ਆਲ ਕੀ ਹੈ, ਤੁਸੀਂ ਵੀ ਆਨਲਾਈਨ ਸਪਲੀਮੈਂਟ ਬਾਏ ਕਰਨਾ ਬੰਦ ਕਰੋ, ਕਿਉਂਕਿ ਜਿੰਨੀ ਜ਼ਿਆਦਾ ਕਾਪੀ ਦੀ ਸੇਲ ਹੋ ਰਹੀ ਹੈ, ਉਹ ਆਨਲਾਈਨ ਹੋ ਰਹੀ ਹੈ। ਦੂਸਰੀ ਹੱਥ ਜੋੜ ਕੇ ਰਿਕੁਐਸਟ ਹੈ ਕਿ ਸਸਤੇ ਦੇ ਚੱਕਰ 'ਚ ਬਿਲਕੁਲ ਨਾ ਜਾਓ। ਜੇ ਬਾਈ ਚਾਂਸ ਤੁਹਾਨੂੰ ਮੈਂ ਕਹਾਂ ਸੋਨਾ 70,000 ਰੁਪਏ ਤੋਲਾ, ਮੈਂ ਤੁਹਾਨੂੰ 50 ਦਿੰਦਾ, ਤੁਸੀਂ 50 ਵਾਰੀ ਪਹਿਚਾਣ ਕਰੋਗੇ, ਜਦ ਕਿ ਜਿਹੜੀ ਚੀਜ਼ ਸਰੀਰ ਦੇ ਉੱਪਰ ਪੈਣੀ ਹੈ ਤੇ ਜਿਹੜੀ ਚੀਜ਼ ਸਰੀਰ ਦੇ ਅੰਦਰ ਜਾਣੀ, ਉਹਦਾ ਬੰਦਾ ਕਹਿੰਦਾ ਸਸਤੀ ਮਿਲੀ, ਚੁੱਪ ਕਰਕੇ ਲੈ ਲਓ। ਤੁਸੀਂ ਪਹਿਚਾਣ ਕਰੋ ਤੇ ਗੌਰਮੈਂਟ ਦੇ ਅੱਗੇ ਮੈਂ ਰਿਕੁਐਸਟ ਕਰਾਂਗਾ ਕਿ ਇਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਆਪਣੀ ਇੱਕ ਟੀਮ ਛੱਡੀ ਜਾਵੇ, ਜਗ੍ਹਾ ਜਗ੍ਹਾ 'ਤੇ ਜਿਹੜੀ ਦੁਕਾਨਾਂ ਬਣੀਆਂ ਹੋਈਆਂ ਉਹਨਾਂ ਦੀ ਚੈਕਿੰਗ ਕੀਤੀ ਜਾਵੇ ਤੇ ਜਿੱਥੇ ਉਹ ਇਹ ਜੜ੍ਹ ਹੈ, ਜਿੱਥੇ ਮੈਨੂਫੈਕਚਰਿੰਗ ਹੁੰਦੀ ਹੈ, ਸਭ ਨਾਲੋਂ ਪਹਿਲਾਂ ਉਹਨਾਂ ਨੂੰ ਜਾ ਕੇ ਫੜਿਆ ਜਾਵੇ। ਜੇ ਨਹੀਂ ਤੇ ਸਰਕਾਰ ਅੱਗੇ ਇੱਕ ਮੈਂ ਰਿਕੁਐਸਟ ਹੋਰ ਕਰਦਾ, ਮੈਨੂੰ ਤੁਸੀਂ ਬੰਦਾ ਦਿਓ, ਮੈਂ ਤੁਹਾਨੂੰ ਜਗ੍ਹਾ ਜਗ੍ਹਾ 'ਤੇ ਲੈ ਕੇ ਜਾਣਾ। ਸਿਕਿਉਰਿਟੀ ਵੀ ਮੈਨੂੰ ਦੇਣੀ ਪੈਣੀ ਹੈ ਤਾਂ ਕਿ ਕੱਲ੍ਹ ਨੂੰ ਮੇਰੇ ਦੁਸ਼ਮਣ ਵੀ ਬਹੁਤ ਹੈ।
ਤੁਹਾਡਾ ਜਾਨ, ਹਾਂ, ਜਾਨ ਦੁਸ਼ਮਣ, ਠੀਕ ਹੈ।
ਹਾਂ
ਸੋ ਇਹ ਸਨ ਲੁਧਿਆਣਾ ਦੇ ਰੋਹਿਤ ਕੁਮਾਰ, ਆਰਵੀ ਕਹਿੰਦੇ ਇਹਨਾਂ ਨੂੰ, ਔਰ ਜਿਨ੍ਹਾਂ ਨੇ ਅੱਜ ਹਿੰਦੁਸਤਾਨ ਦੇ ਉਸ ਜਿਹੜੇ Gym ਦੇ ਲੋਕ ਜਾਂਦੇ ਆ, ਨੌਜਵਾਨ Gym ਜਾਂਦੇ ਆ, ਉਸ ਸਪਲੀਮੈਂਟਰੀ ਔਰ ਪ੍ਰੋਟੀਨ ਦੇ ਉਸ ਸਕੈਮ ਤੋਂ ਪਰਦਾ ਹਟਾਇਆ, ਜਿਹੜਾ ਇੱਕ ਬਹੁਤ ਵੱਡਾ ਸਕੈਮ ਹਿੰਦੁਸਤਾਨ ਦਾ ਸ਼ੁਰੂ ਹੋ ਚੁੱਕਾ। ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਅਗਰ ਨਸ਼ਿਆਂ ਤੋਂ ਬਚਿਆ ਤੇ ਅੱਜ ਨਵਾਂ ਨਸ਼ਾ ਜਿਹੜਾ ਸਪਲੀਮੈਂਟ ਪ੍ਰੋਟੀਨ ਦਾ, ਜਿਹੜਾ ਫੇਕ ਸਪਲੀਮੈਂਟ ਜਿਹੜਾ ਪ੍ਰੋਟੀਨ ਬਣ ਸ਼ੁਰੂ ਹੋ ਚੁੱਕੇ ਆ ਮਾਰਕੀਟ ਦੇ ਵਿੱਚ, ਤਾਂ ਪ੍ਰਸ਼ਾਸਨ ਨੂੰ ਇੱਕ ਮੰਗ ਕੀਤੀ ਹੈ ਵੀ ਇਹਨਾਂ ਤੇ ਜਲਦੀ ਨਕੇਲ ਕੱਸ ਲਓ, ਨਹੀਂ ਤਾਂ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਇਹੀ ਫੇਕ ਸਪਲੀਮੈਂਟਰੀ ਪ੍ਰੋਟੀਨ ਖਾ ਕੇ ਆਪਣੀ ਜ਼ਿੰਦਗੀ ਨੂੰ ਆਪਣੀ ਮੌਤ ਦੇ ਵਿੱਚ ਲਿਆ ਕੇ ਜਾ ਸਕੋ ਕਿ ਸਿੱਧੀ ਲੀਵਰ ਤੇ ਅਟੈਕ ਕਰਦੇ। ਤੇ ਉਹ ਜਿਹੜੀਆਂ ਕਾਲੀਆਂ ਭੇਡਾਂ ਹੈਗੀਆਂ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟੋ ਤਾਂ ਕਿ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾ ਸਕੇ। ਤੇ ਇੱਕ ਬਹੁਤ ਵੱਡਾ ਸਕੈਮ ਹੈ ਹਿੰਦੁਸਤਾਨ ਦੇ ਵਿੱਚ ਜਿਹੜਾ ਪ੍ਰੋਟੀਨ ਤੇ ਸਪਲੀਮੈਂਟ ਚੱਲ ਰਿਹਾ, ਤੇ ਖਾਸ ਕਰਕੇ ਇਹ ਨੌਜਵਾਨ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ, ਜਿਹੜਾ ਵੀ Gym ਜਾਂਦੇ ਤਾਂ ਅਗਰ ਤੁਸੀਂ ਪ੍ਰੋਟੀਨ ਸਪਲੀਮੈਂਟ ਖਾਣੇ ਆ ਤਾਂ ਹਮੇਸ਼ਾ ਇੱਕ ਰੈਕੋਗਨਾਈਜ਼ ਔਰ ਓਰੀਜਨਲ ਤੁਸੀਂ ਸਪਲੀਮੈਂਟਰੀ ਜਿਹੜੀ ਦੁਕਾਨ ਹੁੰਦੀ ਉੱਥੇ ਜਾਓ, ਉਹਦੀ ਪੂਰੀ ਜਾਣ ਪਹਿਚਾਣ ਕਰੋ, ਉਸ ਪ੍ਰੋਡਕਟ ਬਾਰੇ ਜਾਣੋ, ਫਿਰ ਉਸ ਨੂੰ ਖਰੀਦੋ। ਇੱਕਦਮ ਕਿਸੇ ਦੇ ਕਹਿਣ ਦੇ ਉੱਪਰ ਉਸ ਪ੍ਰੋਟੀਨ ਜਾਂ ਸਪਲੀਮੈਂਟ ਨੂੰ ਨਾ ਲਓ, ਆਪਣੀ ਜ਼ਿੰਦਗੀ ਨੂੰ ਤਬਾਹ ਹੋਣ ਤੋਂ ਬਚਾਓ। ਤਾਂ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਰੋਹਿਤ ਆਰਵੀ ਜਿਹੜੇ ਲੁਧਿਆਣਾ ਤੋਂ ਹੈਗੇ, ਜਿਨ੍ਹਾਂ ਨੇ ਅੱਜ ਇਸ ਵੱਡੇ ਸਾਰੇ ਸਕੈਮ ਤੋਂ ਪਰਦਾ ਹਟਾਉਣ ਦੀ ਜਿਹੜੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਪ੍ਰੋਟੀਨ ਸਪਲੀਮੈਂਟ ਦਾ ਕੰਮ ਕਰਦੇ, ਜਿਹੜੇ ਫੇਕ ਕਰਦੇ, ਉਹਨਾਂ ਤੇ ਹਮੇਸ਼ਾ ਜਾਂਚ ਸ਼ੁਰੂ ਕੀਤੀ ਜਾਵੇ ਤਾਂ ਉਹਨਾਂ ਕਾਲੀ ਭੇਡਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।